ਗੱਲ Australia Spouse Visa ਦੀ ਕਰਨ ਜਾ ਰਹੇ ਹਾਂ। ਬਹੁਤ ਸਵਾਲ ਸੀ ਔਰ ਬਹੁਤ ਵੇਟ ਸਾਰੇ ਕਰ ਰਹੇ ਸੀ ਕਿ ਕਦੋਂ ਜੋ ਹੈ Australia Spouse Visa ਅਸੀਂ ਦੇਖ ਸਕਾਂਗੇ, ਕਿ ਲਗਾਤਾਰ ਅੱਛੀ ਪ੍ਰੋਫਾਈਲ ਵਾਲੇ ਜਿਹੜੇ ਨੇ ਉਹਨਾਂ ਦੇ ਵੀ ਬਹੁਤ ਸਾਰਾ ਸਵਾਲ ਔਰ ਵੇਟ ਸਾਰੇ ਕਰ ਰਹੇ ਸੀ। ਸੋ ਇਹ ਇੱਕ ਵੱਡੀ ਖੁਸ਼ਖਬਰੀ ਅਸੀਂ ਤੁਹਾਨੂੰ ਜ਼ਰੂਰ ਕਹਿ ਸਕਦੇ ਹਾਂ। Australia ਤੋਂ ਵੱਡੀ ਖੁਸ਼ਖਬਰੀ ਇਹ ਹੈ ਕਿ Australia Spouse Visa ਜਿਹੜੇ ਅੱਜ ਕੱਲ ਦੇਖ ਰਹੇ ਹਾਂ ਕਿ ਚੰਗੀ ਗਿਣਤੀ ਦੇ ਵਿੱਚ ਲੱਗ ਰਹੇ ਨੇ, ਪਰ ਇੱਥੇ ਵੀ ਤੁਹਾਨੂੰ ਪ੍ਰੋਫਾਈਲ ਦਾ ਸਮਝਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਇਸੇ ਦੇ ਉੱਪਰ ਗੱਲ ਕਰਾਂਗੇ। ਸਵਾਗਤ ਹੈ ਜੀ ਸਾਰਿਆਂ ਦਾ, ਮੈਂ ਹਾਂ ਹਰਜੋਤ ਕੌਰ ਔਰ ਅੱਜ ਪੂਰੀ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰਨਗੇ ਨੈਵੀਗੇਟਰ ਓਵਰਸੀਜ਼ ਤੋਂ visa ਐਕਸਪਰਟ ਮਿਸਿਸ ਵੀਨਾ ਗੁਲ ਮੈਮ ਸਾਡੇ ਨਾਲ ਨੇ। ਸੋ ਮੈਮ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਔਰ ਜ਼ਰੂਰ ਸਟੂਡੈਂਟਸ ਨਾਲ ਸਾਂਝੀ ਕਰਿਓ ਇਹ ਜਾਣਕਾਰੀ ਕਿ ਜਦੋਂ ਗੱਲ ਆਪਾਂ Australia Spouse Visa ਦੀ ਕਰੀਏ ਤਾਂ ਕਿਹੜੀ ਕਿਹੜੀ ਪ੍ਰੋਫਾਈਲ ਜਿਹੜੀ ਹੈ ਐਲੀਜੀਬਲ ਅਸੀਂ ਮੰਨ ਸਕਦੇ ਹਾਂ, ਕਿੰਨੇ ਦਿਨਾਂ ਦੇ ਵਿੱਚ ਜੋ ਹੈ Spouse Visa ਆ ਰਿਹਾ ਔਰ ਸਭ ਤੋਂ ਜ਼ਰੂਰੀ ਸਵਾਲ ਇੱਥੇ ਇਹ ਵੀ ਹੋ ਜਾਂਦਾ ਹੈ ਕਿ ਸਪਾਊਸ ਦੀ ਕੁਆਲੀਫਿਕੇਸ਼ਨ ਕਿੰਨੀ ਹੋਣੀ ਚਾਹੀਦੀ ਹੈ, ਫੰਡਸ ਦੀ ਰਿਕੁਆਇਰਮੈਂਟ ਕਿੰਨੀ ਰਹਿਣ ਵਾਲੀ ਹੈ ਜੇਕਰ Spouse Visa ਲਗਾਉਣਾ ਹੈ। ਸੋ ਮੈਮ, ਜ਼ਰੂਰ ਇਹ ਤਮਾਮ ਸਵਾਲ ਸਾਡੇ ਕੋਲ ਆਏ ਹੋਏ ਸੀ ਤੇ ਜ਼ਰੂਰ ਇਹਨਾਂ ਸਾਰੇ ਸਵਾਲਾਂ ਦਾ ਤੁਸੀਂ ਜਵਾਬ ਦੇਣਾ ਤਾਂ ਕਿ ਜਿਨ੍ਹਾਂ ਨੇ ਵੀ ਅਪਲਾਈ ਕਰਨਾ ਹੈ ਉਹ ਸਹੀ ਇਨਫੋਰਮੇਸ਼ਨ ਔਰ ਸਹੀ ਪ੍ਰੋਸੈਸ ਦੇ ਨਾਲ ਅੱਗੇ ਵਧ ਸਕਣ।
ਸਤਿ ਸ਼੍ਰੀ ਅਕਾਲ, ਨਮਸਕਾਰ ਸਾਰਿਆਂ ਨੂੰ। ਅੱਜ ਮੈਂ ਗੱਲ ਕਰਨ ਜਾ ਰਹੀ ਹਾਂ Spouse Visa ਦੇ ਵਾਸਤੇ, ਕਿਉਂਕਿ ਬਹੁਤ ਸਾਰੇ ਸਟੂਡੈਂਟਸ ਜਿਹੜੇ ਆ ਉਹ ਵਰੀਡ ਹੁੰਦੇ ਆ ਕਿ ਅਸੀਂ ਸਪਾਊਸ ਨਾਲ ਜਾਣਾ ਹੈ, ਪਰ ਇਸ ਟਾਈਮ Spouse Visa ਨਹੀਂ ਲੱਗ ਰਿਹਾ ਜਾਂ ਯੂਨੀਵਰਸਿਟੀਆਂ ਨਹੀਂ ਲੈ ਰਹੀ। ਤੇ ਉਹਨਾਂ ਦੇ ਵਾਸਤੇ ਇਹ ਖੁਸ਼ਖਬਰੀ ਹੈ ਕਿ ਇਸ ਟਾਈਮ ਆਸਟ੍ਰੇਲੀਅਨ university ਜਿਹੜਾ ਥੋੜਾ ਲੀਨੀਐਂਟ ਹੋਈ ਹੈ ਤੇ ਵੀਜ਼ੇ ਬਹੁਤ ਸੋਹਣੇ ਆ ਰਹੇ ਹੈ। ਸਪਾਊਸ ਨਾਲ ਤੁਸੀਂ ਅਪਲਾਈ ਕਰ ਸਕਦੇ ਹੋ। ਅੱਜ ਦੇ ਦਿਨ ਦੀ ਹੀ ਜਿਹੜੀ ਨਿਊਜ਼ ਹੈ, ਗਵਰਨਮੈਂਟ ਨੇ ਐਟਲੀਸਟ ਮੇਰੇ ਖਿਆਲ 20% ਹੋਰ ਕੋਟਾ ਵਧਾਤਾ ਹੈ। ਐਗਜ਼ੈਕਟ ਇਨਫੋਰਮੇਸ਼ਨ ਤੁਹਾਨੂੰ ਮੈਂ ਦੇ ਰਹੀ ਹਾਂ ਕੱਢ ਕੇ, ਤੇ ਮਤਲਬ ਜਿਹੜਾ ਇਹਨਾਂ ਦਾ ਕੈਪ ਉਹਦੇ ਵਿੱਚੋਂ ਵੀ ਇਹਨਾਂ ਨੇ ਅੱਗੇ ਹੋਰ ਵਧਾਤਾ ਹੈ। ਤੇ ਇਹ ਵੀ ਇੱਕ ਬਹੁਤ ਸੋਹਣਾ ਜਿਹੜਾ ਇਸ ਟਾਈਮ ਇੱਕ ਖੁਸ਼ਖਬਰੀ ਹੈ। ਔਰ ਪਿਛਲੇ ਕਾਫੀ ਟਾਈਮ ਤੋਂ visa ਬਹੁਤ ਆਇਆ। ਈਵਨ ਜਿਹੜੇ ਪ੍ਰਾਈਵੇਟ colleges ਹੈ, ਉਹਨਾਂ ਦੇ ਵਿੱਚ ਵੀ ਮਾਸਟਰਸ ਵਾਸਤੇ ਖਾਲੀ ਬੱਚਿਆਂ ਨੂੰ ਪਾਇਆ, ਉਹਨਾਂ ਦੇ ਵੀ ਵੀਜ਼ੇ ਆ ਗਏ ਹੈ ਸਪਾਊਸ ਦੇ ਨਾਲ। ਤੁਸੀਂ ਇਹ ਸੋਚੋ, ਸਪਾਊਸ ਦੇ ਨਾਲ ਮਾਸਟਰਸ ਵਾਸਤੇ visa ਪਾਇਆ, ਉਹ ਵੀ ਆ ਗਏ ਹੈ। ਤੇ ਜਿਹੜੇ ਸਟੂਡੈਂਟਸ ਹੈ ਹੁਣ ਇੱਕ ਹੋਰ ਚੀਜ਼ ਕਰ ਸਕਦੇ ਆ। ਮਾਸਟਰਸ ਵਾਸਤੇ 6.5 ਬੈਂਡ ਚਾਹੀਦੇ ਆ ਐਂਡ ਜਿਹੜੀ ਪਰਸੈਂਟੇਜ ਆ ਤੁਹਾਡੀ 55 ਤੋਂ 65% ਚਾਹੀਦੀ ਹੈ। ਸਪਾਊਸ ਦੀ ਕੁਆਲੀਫਿਕੇਸ਼ਨ ਇਕੁਇਵਲੈਂਟ ਹੋਣੀ ਚਾਹੀਦੀ ਹੈ। ਤੁਸੀਂ ਬਿਲਕੁਲ 100% ਐਲੀਜੀਬਲ ਹੋ। ਉਹਦੇ ਬਾਅਦ ਇੱਕ ਹੋਰ ਖੁਸ਼ਖਬਰੀ ਹੈ ਕਿ ਜੇ ਤੁਸੀਂ ਆਲਰੇਡੀ ਮਾਸਟਰਸ ਕੀਤੀ ਹੋਈ ਹੈ ਤੁਸੀਂ, ਬਟ ਪੜ੍ਹੇ ਹੋਏ ਹੋ ਤੁਸੀਂ, ਸਮਝੋ BSc non medical, BSc IT, BSc math, MSc math ਤੇ ਇਦਾਂ ਦੇ ਕੁਝ ਕੀਤਾ ਹੋਇਆ ਤੁਸੀਂ, ਤੇ ਤੁਸੀਂ ਜਿਹੜਾ ਹੈ ਉਹਦੇ ਵਾਸਤੇ ਮਾਸਟਰ ਬਾਈ ਰਿਸਰਚ ਵਿੱਚ ਅਪਲਾਈ ਕਰ ਸਕਦੇ ਹੋ, ਕਿਉਂਕਿ ਜੇ ਤੁਸੀਂ ਮਾਸਟਰਸ ਕੀਤੀ ਹੋਈ ਹੈ ਤੇ ਯੂਨੀਵਰਸਿਟੀਆਂ ਤੁਹਾਨੂੰ ਮਾਸਟਰਸ ਵਾਸਤੇ ਅਗੇਨ ਨਹੀਂ ਲੈਂਦੀ ਡਿਊਲ ਡਿਗਰੀ ਨੂੰ। ਤੇ ਇਹਦੇ ਵਿੱਚ ਤੁਸੀਂ ਮਾਸਟਰ ਬਾਈ ਰਿਸਰਚ ਕਰ ਸਕਦੇ ਹੋ। ਆਈਲਟਸ ਦੀ ਰਿਕੁਆਇਰਮੈਂਟ 6.5, ਪਰਸੈਂਟੇਜ ਹੋਈ ਜਿਹੜੀ ਮੈਂ ਤੁਹਾਨੂੰ ਦੱਸੀ ਹੈ, 55 ਤੋਂ 65%, ਜਿਹੜੀ ਯੂਨੀਵਰਸਿਟੀਆਂ ਦੇ ਉੱਪਰ ਡਿਪੈਂਡ ਕਰਦਾ ਹੈ ਤੁਸੀਂ ਸੈਕਸ਼ਨ 1, 2, 3 ਕਿਹੜੀ university ਤੋਂ ਪੜ੍ਹੇ ਹੋਏ ਹੋ, ਉਸ ਹਿਸਾਬ ਨਾਲ ਤੁਸੀਂ ਜਿਹੜਾ ਇਹਦੇ ਵਿੱਚ ਅਪਲਾਈ ਕਰ ਸਕਦੇ ਹੋ। ਹੁਣ ਮਾਸਟਰ ਬਾਈ ਰਿਸਰਚ ਵਾਸਤੇ ਜਿਹੜੇ ਤੁਸੀਂ ਪਾਸ ਆਊਟ ਹੋਣਾ ਚਾਹੀਦਾ ਉਸ ਟਾਈਮ ਕੋਰਸਿਸ ਤੋਂ, ਸਾਇੰਸ, ਟੈਕਨੋਲੋਜੀ, ਇੰਜੀਨੀਅਰਿੰਗ, ਮੈਥ, ਤੁਸੀਂ BSc ਜਾਂ BTech ਜਾਂ IT ਵਿੱਚ ਜਾਂ ਨਾਨ ਮੈਡੀਕਲ ਦੇ ਵਿੱਚ ਕੁਝ ਵੀ ਕੀਤਾ ਹੋਇਆ ਤੁਸੀਂ ਜਾਂ ਮਾਸਟਰਸ ਕੀਤੀ ਹੋਈ ਇਹੋ ਜਿਹੇ ਕੋਰਸਿਸ ਦੇ ਵਿੱਚ, ਫਿਰ ਵੀ ਤੁਸੀਂ ਅਪਲਾਈ ਕਰ ਸਕਦੇ ਹੋ। ਇਹਦੇ ਵਿੱਚ ਪੋਸਟ ਸਟੱਡੀ ਵਰਕ ਪਰਮਿਟ ਜਿਹੜਾ ਅਪ ਟੂ 3 ਇਅਰਸ ਦਾ ਮਿਲਦਾ ਹੈ। ਸਪਾਊਸ ਫੁੱਲ ਟਾਈਮ ਕੰਮ ਕਰ ਸਕਦਾ, ਮੇਨ ਐਪਲੀਕੈਂਟ ਵੀ ਫੁੱਲ ਟਾਈਮ ਕੰਮ ਕਰ ਸਕਦਾ। ਹੁਣ ਤੁਹਾਡਾ ਕੁਐਸਚਨ ਹੋਏਗਾ ਕਿ ਤੁਸੀਂ ਤਾਂ ਪੜ੍ਹਨ ਜਾ ਰਹੇ ਹੋ, ਫੁੱਲ ਟਾਈਮ ਕੰਮ ਕਿਵੇਂ ਕਰ ਸਕਦੇ ਹੋ? ਕਿਉਂਕਿ master by research assignment base ਹੈ, ਜਿਹਦੇ ਵਿੱਚ ਤੁਸੀਂ ਅਸਾਈਨਮੈਂਟਸ ਬਣਾਉਣੀ ਹੈ, ਫੁੱਲ ਟਾਈਮ ਕੰਮ ਕਰ ਸਕਦੇ ਹੋ। ਰਿਸਰਚ ਦਾ ਇੱਕ ਹਿੱਸਾ ਹੁੰਦਾ ਹੈ। ਔਰ ਇਹਦੇ ਵਿੱਚ ਜਿਹੜਾ 35 ਈਅਰ ਦੇ ਬਾਅਦ ਜਿਹੜਾ ਸੀਗਾ ਕਿ ਤੁਸੀਂ ਪੋਸਟ ਸਟੱਡੀ ਵਰਕ ਪਰਮਿਟ ਨਹੀਂ ਅਪਲਾਈ ਕਰ ਸਕਦੇ, ਇਹਦੇ ਵਿੱਚ ਇਹ ਜਿਹੜਾ ਪ੍ਰੋਗਰਾਮ ਹੈ ਮਾਸਟਰ ਬਾਈ ਰਿਸਰਚ, ਉਹਦੇ ਵਿੱਚ ਇਹ ਵੀ ਕੰਡੀਸ਼ਨ ਨਹੀਂ ਲੱਗਦੀ। ਇੱਕ ਤਾਂ ਤੁਹਾਨੂੰ ਪੋਸਟ ਸਟੱਡੀ ਵਰਕ ਪਰਮਿਟ ਵੀ ਲੰਬਾ ਮਿਲ ਰਿਹਾ, ਦੂਜਾ ਤੁਹਾਨੂੰ ਜਿਹੜੇ ਆ ਇਹ ਵੀ ਕੰਡੀਸ਼ਨ ਨਹੀਂ ਕਿ ਤੁਹਾਨੂੰ 35 ਦੇ ਬਾਅਦ ਪੋਸਟ ਸਟੱਡੀ ਵਰਕ ਪਰਮਿਟ ਨਹੀਂ ਮਿਲੂਗਾ। ਤੇ ਆਈਲਟਸ ਵੀ 6.5 ਬੈਂਡ ਚਾਹੀਦੀ ਹੈ। ਤੇ ਇਹ ਬਹੁਤ ਵਧੀਆ ਜਿਹੜਾ ਇੱਕ ਪਾਥਵੇ ਹੈ Australia ਜਾਣ ਦਾ ਤੁਹਾਡਾ ਔਰ ਆਪਣੇ ਸੁਪਨੇ ਸਾਕਾਰ ਕਰਨ ਦਾ, ਜੇ ਸਪਾਊਸ ਦੇ ਨਾਲ ਤੁਸੀਂ ਜਾਣਾ ਚਾਹੁੰਦੇ ਹੋ, ਡਿਊਲ ਮਾਸਟਰਸ ਕੀਤੀ ਹੋਈ ਹੈ ਜਾਂ ਤੁਸੀਂ ਇਹੋ ਜਿਹੀ ਚੀਜ਼ 'ਚੋਂ ਕਿ ਜਿਹੜੇ ਬਾਕੀ ਚੀਜ਼ਾਂ 'ਚ ਤੁਹਾਨੂੰ ਲੱਗਦਾ ਨੈਗੇਟਿਵ ਹੈ, ਬਟ ਇਹ ਮਾਸਟਰ ਬਾਈ ਰਿਸਰਚ ਵਾਸਤੇ ਤੁਸੀਂ ਆਪਣੇ ਸਪਾਊਸ ਨਾਲ ਜਾ ਸਕਦੇ ਹੋ। ਇਵਨ ਸਿੰਪਲ ਮਾਸਟਰਸ ਵਾਸਤੇ ਵੀ ਤੁਸੀਂ ਸਪਾਊਸ ਨਾਲ ਜਾ ਸਕਦੇ ਹੋ, ਜਦ ਤੁਸੀਂ ਓਨਲੀ ਗ੍ਰੈਜੂਏਸ਼ਨ ਕੀਤੀ ਹੈ ਔਰ ਤੁਸੀਂ ਜੇ ਆਪਣੇ ਗੈਪ ਨੂੰ ਜਸਟੀਫਾਈ ਕਰਦੇ ਹੋ, ਆਈਲਟਸ 6.5 ਹੋਣੇ ਚਾਹੀਦੇ। ਫੰਡਿੰਗ ਤੋਂ ਤੁਸੀਂ ਪੁੱਛੋਗੇ ਕਿੰਨੀ ਹੋਣੀ ਚਾਹੀਦੀ ਹੈ। ਜਿਹੜੇ ਮੇਨ ਐਪਲੀਕੈਂਟ ਦੀ ਫੰਡਿੰਗ ਦਿਖਾਣੀ ਹੈ $29,700 living expenses plus 1 year ਦੀ ਫੀਸ। ਹੁਣ ਇਹਦੇ ਵਿੱਚ ਇੱਕ ਪਲੱਸ ਪੁਆਇੰਟ ਹੋਰ ਹੈ, ਜਿਹੜੀ ਮਾਸਟਰ ਬਾਈ ਰਿਸਰਚ ਦੀ ਫੀਸ ਹੈ ਉਹ college ਦੇ ਜਿੰਨੀ ਫੀਸ ਹੈ, $23,000, ਜਦਕਿ university ਦੀ ਕੋਈ ਵੀ ਫੀਸ, ਚਾਹੇ ਗ੍ਰੈਜੂਏਸ਼ਨ ਦੀ ਫੀਸ ਵੀ 40 ਤੋਂ 45,000 ਡਾਲਰ ਹੈ। ਇਹ ਤੁਹਾਨੂੰ ਖਾਲੀ 23,000 ਡਾਲਰ ਹੈ, ਮਤਲਬ 12 ਲੱਖ ਰੁਪਇਆ ਤੁਹਾਨੂੰ ਜਿਹੜੀ ਹੈ ਇਹ ਪਈ ਹੈ ਫੀਸ, ਸਾਲ ਦੀ ਫੀਸ। ਤਾਂ ਤੁਸੀਂ 6 ਮਹੀਨੇ ਦੀ ਫੀਸ ਦੇ ਕੇ ਜਾ ਸਕਦੇ ਹੋ। 6 ਮਹੀਨੇ ਦੀ ਫੀਸ ਕਿੰਨੀ? ਜੇ ਸਾਲ ਦੀ 12 ਲੱਖ ਹੋ ਰਹੀ ਹੈ ਤੇ ਤੁਹਾਡੀ ਜਿਹੜੀ ਹੈ 6 ਮਹੀਨੇ ਦੀ 6 ਲੱਖ ਰੁਪਏ ਫੀਸ ਹੋਈ, ਸਪਾਊਸ ਨਾਲ ਜਾ ਸਕਦਾ ਤੁਹਾਡਾ। ਤੇ ਇਹ visa ਇੱਕ ਬਹੁਤ ਸੋਹਣਾ visa ਜਿਹੜਾ ਤੁਹਾਨੂੰ ਓਪਰਚੁਨਿਟੀ ਦੇ ਰਿਹਾ ਫੁੱਲ ਟਾਈਮ ਵਰਕ ਰਾਈਟਸ ਦੀ, ਉਹਦੇ ਬਾਅਦ ਸੈਟਲਮੈਂਟ ਦੀ ਵੀ ਪੂਰੀ ਤੁਹਾਨੂੰ ਰਾਈਟਸ ਦੇ ਰਿਹਾ। ਤੇ ਮੇਰੇ ਖਿਆਲ for more information you can contact us any time. Thank you so much.
So I hope ਸਾਰਿਆਂ ਨੂੰ ਜੋ ਹੈ ਅੱਜ ਦੇ ਇਸ ਟੌਪਿਕ ਦੇ ਅਕੋਰਡਿੰਗਲੀ ਤੁਹਾਡੀ ਜਿਹੜੀ ਕੁਐਰੀਜ਼, ਜਿਹੜੇ ਸਵਾਲ ਸੀ, ਉਹਨਾਂ ਨੂੰ ਕਲੈਰਿਟੀ ਜ਼ਰੂਰ ਮਿਲ ਚੁੱਕੀ ਹੈ। ਪਰ ਨਾਲ ਦੀ ਨਾਲ ਮੈਂ ਸਟੂਡੈਂਟਸ ਨੂੰ ਜ਼ਰੂਰ ਕਹਿਣਾ ਚਾਹਾਂਗੀ, ਤੁਹਾਡੇ ਮਨ ਵਿੱਚ ਕੋਈ ਵੀ ਸਵਾਲ ਹੈ ਤਾਂ ਜਿਹੜਾ ਨੰਬਰ ਡਿਸਪਲੇ ਹੈ, ਇਸ ਦੇ ਉੱਪਰ ਤੁਸੀਂ ਕਾਲ ਕਰ ਸਕਦੇ ਹੋ ਜਾਂ ਫਿਰ ਨੈਵੀਗੇਟਰਸ ਓਵਰਸੀਜ਼ ਦੇ ਆਫਿਸ ਜਾ ਕੇ ਵੀ ਤੁਸੀਂ ਵਿਜ਼ਿਟ ਕਰ ਸਕਦੇ ਹੋ। ਆਪਣੇ documents ਨਾਲ ਲੈ ਕੇ ਜ਼ਰੂਰ ਜਾਣਾ ਤਾਂ ਕਿ ਹਰੇਕ ਚੀਜ਼ ਨੂੰ ਚੰਗੀ ਤਰ੍ਹਾਂ ਨਾਲ ਤੁਸੀਂ ਸਮਝ ਸਕੋ ਔਰ ਰਾਈਟ ਪ੍ਰੋਸੈਸ ਫੋਲੋ ਕਰਦੇ ਹੋਏ ਅੱਗੇ ਵਧ ਸਕੋ। ਬਹੁਤ ਬਹੁਤ thanks ma'am, ਇਹ ਪੂਰੀ ਇਨਫੋਰਮੇਸ਼ਨ ਤੁਸੀਂ ਸਟੂਡੈਂਟਸ ਨਾਲ ਸਾਂਝੀ ਕੀਤੀ ਹੈ, ਉਹਨਾਂ ਨੂੰ ਕਲੈਰਿਟੀ ਦਿੱਤੀ ਹੈ ਕਿ ਅੱਗੇ ਵਧਣਾ ਹੈ, ਕਿਹੜੇ ਪ੍ਰੋਸੈਸ ਦੇ ਨਾਲ ਹੀ ਉਹਨਾਂ ਨੂੰ ਅੱਗੇ ਜਾਣਾ ਚਾਹੀਦਾ ਹੈ, ਤਾਂ ਕਿ ਸਹੀ ਸਮੇਂ ਤੇ ਸਹੀ ਪ੍ਰੋਸੈਸ ਫੋਲੋ ਕਰਦੇ ਹੋਏ ਆਪਣਾ visa ਉਹ ਜ਼ਰੂਰ ਲੈ ਸਕਣ। ਸੋ ਸਟੂਡੈਂਟਸ ਆਪਣੇ ਸਵਾਲ ਸਾਡੇ ਨਾਲ ਜੋ ਹੈ ਕਮੈਂਟ ਸੈਕਸ਼ਨ ਵਿੱਚ ਵੀ ਸ਼ੇਅਰ ਕਰ ਸਕਦੇ ਨੇ, ਤਾਂ ਕਿ ਅੱਗੋਂ ਅਸੀਂ ਹੋਰ ਉਹਨਾਂ ਟੌਪਿਕਸ ਉੱਪਰ ਵੀ ਵੀਡੀਓ ਜ਼ਰੂਰ ਲੈ ਕੇ ਆਈਏ। ਸੋ ਬਹੁਤ ਬਹੁਤ thanks ma'am ਇੱਕ ਵਾਰ ਫਿਰ ਤੋਂ ਤੁਹਾਡਾ, ਔਰ ਅੱਗੋਂ ਵੀ ਅਸੀਂ ਸਟੂਡੈਂਟਸ ਲਈ ਇਸੇ ਤਰ੍ਹਾਂ ਨਾਲ ਹੋਰ ਇਨਫੋਰਮੇਟਿਵ ਵੀਡੀਓਜ਼ ਲੈ ਕੇ ਆਉਂਦੇ ਰਵਾਂਗੇ। ਫਿਲਹਾਲ ਲਈ ਦਿਓ ਜੀ ਇਜਾਜ਼ਤ। Thank you so much.